ਖੂਨਦਾਨ ਕੈਂਪ ਵਿੱਚ ਮੁੱਖ ਮਹਿਮਾਨ ਵਜੋਂ ਪਹੁੰਚੇ ਹਲਕਾ ਵਿਧਾਇਕ।
ਕਿ ਸਾਡੇ ਸਿਆਣੇ ਕਹਿੰਦੇ ਆ ਖੂਨਦਾਨ ਮਹਾਦਾਨ, ਖੂਨਦਾਨ ਤੋਂ ਉੱਪਰ ਕਹਿੰਦੇ ਕੋਈ ਦਾਨ ਨਹੀਂ। ਦਾ ਜਿਹੜਾ ਜਿਮ ਹੈ ਬਾਡੀ ਟੈਂਪਲ ਜਿਮ, ਉਹਦੇ ਵਿੱਚ ਜਿੱਥੇ ਨੌਜਵਾਨਾਂ ਨੂੰ ਇਹ ਟ੍ਰੇਨਿੰਗ ਦਿੰਦੇ ਆ ਔਰ ਉਹਨਾਂ ਨੂੰ ਜਿਮ ਟ੍ਰੇਨ ਕਰਦੇ ਆ, ਉਹਨਾਂ ਦੀ ਹੈਲਥ ਲਈ ਉਹਨਾਂ ਨੂੰ ਅਵੇਅਰ ਕਰਦੇ ਆ, ਉਹਨਾਂ ਨੂੰ ਹੈਲਥ ਦੇ ਬਾਰੇ ਦੱਸ ਕੇ, ਜਿਮ ਦੇ ਸਾਰੇ ਗੁਣ ਦੱਸ ਕੇ ਉਹਨਾਂ ਨੂੰ ਪੂਰਾ ਤੰਦਰੁਸਤ ਕਰਦੇ ਨੇ। ਉੱਥੇ ਅੱਜ ਇਹਨਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਕਿ ਬਲੱਡ ਡੋਨੇਸ਼ਨ ਕੀਤਾ।
ਬਾਡੀ ਟੈਂਪਲ ਜਿਮ ਸਰਹੰਦ ਵਿਖੇ ਖੂਨਦਾਨ ਕੈਂਪ ਲਗਾਇਆ ਗਿਆ। ਖੂਨਦਾਨ ਕੈਂਪ ਵਿੱਚ ਮੁੱਖ ਮਹਿਮਾਨ ਵਜੋਂ ਆਮ ਆਦਮੀ ਪਾਰਟੀ ਦੇ ਹਲਕਾ ਵਿਧਾਇਕ ਐਡਵੋਕੇਟ ਲਖਬੀਰ ਸਿੰਘ ਰਾਏ ਪਹੁੰਚੇ ਅਤੇ ਉਹਨਾਂ ਕਿਹਾ ਕਿ ਖੂਨਦਾਨ ਮਹਾਂਦਾਨ ਹੈ। ਇਸ ਮੌਕੇ ਬਾਡੀ ਟੈਂਪਲ ਜਿਮ ਦੇ ਮਾਲਕ ਸੁਰਿੰਦਰ ਕੁਮਾਰ ਨੇ ਵਿਧਾਇਕ ਐਡਵੋਕੇਟ ਲਖਬੀਰ ਸਿੰਘ ਰਾਏ ਦਾ ਸਨਮਾਨ ਕੀਤਾ ਅਤੇ ਦੱਸਿਆ ਕਿ ਖੂਨਦਾਨ ਕੈਂਪ ਵਿੱਚ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਦੀ ਟੀਮ ਖੂਨਦਾਨੀਆਂ ਦਾ ਖੂਨ ਇਕੱਤਰ ਕਰਨ ਲਈ ਵੀ ਪਹੁੰਚੀ ਹੈ।
ਪਹਿਲਾਂ ਮੈਂ ਧੰਨਵਾਦ ਕਰਾਂਗਾ ਸਾਡੇ ਛੋਟੇ ਵੀਰ ਸੁਰਿੰਦਰ ਸੋਨੂ ਦਾ, ਜਿਨ੍ਹਾਂ ਨੇ ਇਹਨਾਂ ਦਾ ਜਿਹੜਾ ਜਿਮ ਹੈ ਬਾਡੀ ਟੈਂਪਲ ਜਿਮ, ਉਹਦੇ ਵਿੱਚ ਜਿੱਥੇ ਨੌਜਵਾਨਾਂ ਨੂੰ ਇਹ ਟ੍ਰੇਨਿੰਗ ਦਿੰਦੇ ਆ ਔਰ ਉਹਨਾਂ ਨੂੰ ਜਿਮ ਟ੍ਰੇਨ ਕਰਦੇ ਆ, ਉਹਨਾਂ ਦੀ ਹੈਲਥ ਲਈ ਉਹਨਾਂ ਨੂੰ ਅਵੇਅਰ ਕਰਦੇ ਆ, ਉਹਨਾਂ ਨੂੰ ਹੈਲਥ ਦੇ ਬਾਰੇ ਦੱਸ ਕੇ, ਜਿਮ ਦੇ ਸਾਰੇ ਗੁਣ ਦੱਸ ਕੇ ਉਹਨਾਂ ਨੂੰ ਪੂਰਾ ਤੰਦਰੁਸਤ ਕਰਦੇ ਨੇ। ਉੱਥੇ ਅੱਜ ਇਹਨਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਕਿ ਬਲੱਡ ਡੋਨੇਸ਼ਨ ਕੀਤਾ। ਮੈਂ ਸਮਝਦਾ ਕਿ ਸਾਡੇ ਸਿਆਣੇ ਕਹਿੰਦੇ ਆ ਖੂਨਦਾਨ ਮਹਾਦਾਨ, ਖੂਨਦਾਨ ਤੋਂ ਉੱਪਰ ਕਹਿੰਦੇ ਕੋਈ ਦਾਨ ਨਹੀਂ। ਸੋ ਇਹ ਨੌਜਵਾਨਾਂ ਦਾ ਸਾਰੇ ਜਿੰਨੇ ਇਹਨਾਂ ਦੇ ਸਾਥੀ ਆ, ਮੈਂ ਧੰਨਵਾਦ ਕਰਦਾ ਆਪਣੇ ਵੱਲੋਂ, ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਵੱਲੋਂ, ਕਿ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ, ਜਿੱਥੇ ਅੱਜ ਸਾਡੇ ਨੌਜਵਾਨ ਜਿਨ੍ਹਾਂ ਨੂੰ ਲੋੜ ਹੈ ਨਸ਼ਿਆਂ ਤੋਂ ਰੋਕਣ ਲਈ, ਇਸ ਤਰ੍ਹਾਂ ਦੇ ਜੋ ਉਪਰਾਲੇ ਹੋਣਗੇ ਤਾਂ ਮੈਨੂੰ ਨਹੀਂ ਲੱਗਦਾ ਕਿ ਸਾਡੇ ਨੌਜਵਾਨ ਨਸ਼ਿਆਂ ਵੱਲ ਜਾਣਗੇ। ਔਰ ਅਸੀਂ ਦੇਖ ਰਹੇ ਹਾਂ ਕਿੰਨੇ ਨੌਜਵਾਨਾਂ ਚ ਉਤਸ਼ਾਹ ਹੋ ਰਹੇ, ਆਪਣੇ ਆਪ ਬਲੱਡ ਡੋਨੇਟ ਕਰਨ ਆਏ ਨੇ ਔਰ ਨਾਲ ਦੀ ਨਾਲ ਉਹ ਜਿਮ 'ਚ ਵੀ ਪਾਰਟਿਸਿਪੇਟ ਕਰ ਰਹੇ ਨੇ। ਸੋ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਹੋਣੇ ਚਾਹੀਦੇ ਆ। ਇਹ ਸਿਹਰਾ ਸਾਡੇ ਨੌਜਵਾਨ ਸੋਨੂ ਨੂੰ ਜਾਂਦਾ ਔਰ ਸਾਡੇ ਸਤਿਕਾਰਯੋਗ ਮੋਜੇ ਸ਼ਖਸੀਅਤਾਂ ਸ਼ਹਿਰ ਦੀਆਂ ਨੇ, ਡਾਕਟਰ ਸਾਹਿਬ ਖੜੇ ਆ ਔਰ ਸਾਡੇ ਐਮਸੀ ਸਾਹਿਬ ਬਲਵੀਰ ਜੀ ਔਰ ਪ੍ਰਧਾਨ ਸਾਹਿਬ ਖੜੇ ਇੱਧਰ, ਸਾਡੇ ਰਜੇਸ਼ ਐਡਵੋਕੇਟ ਸਾਹਿਬ ਖੜੇ ਨੇ, ਤਰਸੇਮ ਲਾਲ ਜੀ, ਜਿੰਨੇ ਵੀ ਸਤਿਕਾਰਯੋਗ ਸਾਥੀ ਆ, ਅਸੀਂ ਸਾਰੇ ਇਹਨਾਂ ਦਾ ਧੰਨਵਾਦ ਕਰਦੇ ਆ ਔਰ ਆਸ ਕਰਦੇ ਆ ਕਿ ਆਏ ਸਾਲ ਇਸ ਤਰ੍ਹਾਂ ਦੇ ਉਪਰਾਲੇ ਕਰਨਗੇ ਜਿਹਦੇ ਨਾਲ ਸਮਾਜ ਨੂੰ ਇੱਕ ਵਧੀਆ ਸੇਧ ਮਿਲੂਗੀ।
ਖੂਨਦਾਨ ਕੈਂਪ ਵਿੱਚ ਮੁੱਖ ਮਹਿਮਾਨ ਵਜੋਂ ਪਹੁੰਚੇ ਹਲਕਾ ਵਿਧਾਇਕ।
ਕਿ ਸਾਡੇ ਸਿਆਣੇ ਕਹਿੰਦੇ ਆ ਖੂਨਦਾਨ ਮਹਾਦਾਨ, ਖੂਨਦਾਨ ਤੋਂ ਉੱਪਰ ਕਹਿੰਦੇ ਕੋਈ ਦਾਨ ਨਹੀਂ। ਦਾ ਜਿਹੜਾ ਜਿਮ ਹੈ ਬਾਡੀ ਟੈਂਪਲ ਜਿਮ, ਉਹਦੇ ਵਿੱਚ ਜਿੱਥੇ ਨੌਜਵਾਨਾਂ ਨੂੰ ਇਹ ਟ੍ਰੇਨਿੰਗ ਦਿੰਦੇ ਆ ਔਰ ਉਹਨਾਂ ਨੂੰ ਜਿਮ ਟ੍ਰੇਨ ਕਰਦੇ ਆ, ਉਹਨਾਂ ਦੀ ਹੈਲਥ ਲਈ ਉਹਨਾਂ ਨੂੰ ਅਵੇਅਰ ਕਰਦੇ ਆ, ਉਹਨਾਂ ਨੂੰ ਹੈਲਥ ਦੇ ਬਾਰੇ ਦੱਸ ਕੇ, ਜਿਮ ਦੇ ਸਾਰੇ ਗੁਣ ਦੱਸ ਕੇ ਉਹਨਾਂ ਨੂੰ ਪੂਰਾ ਤੰਦਰੁਸਤ ਕਰਦੇ ਨੇ। ਉੱਥੇ ਅੱਜ ਇਹਨਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਕਿ ਬਲੱਡ ਡੋਨੇਸ਼ਨ ਕੀਤਾ।
ਬਾਡੀ ਟੈਂਪਲ ਜਿਮ ਸਰਹੰਦ ਵਿਖੇ ਖੂਨਦਾਨ ਕੈਂਪ ਲਗਾਇਆ ਗਿਆ। ਖੂਨਦਾਨ ਕੈਂਪ ਵਿੱਚ ਮੁੱਖ ਮਹਿਮਾਨ ਵਜੋਂ ਆਮ ਆਦਮੀ ਪਾਰਟੀ ਦੇ ਹਲਕਾ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਪਹੁੰਚੇ ਅਤੇ ਉਹਨਾਂ ਕਿਹਾ ਕਿ ਖੂਨਦਾਨ ਮਹਾਂਦਾਨ ਹੈ। ਇਸ ਮੌਕੇ ਬਾਡੀ ਟੈਂਪਲ ਜਿਮ ਦੇ ਮਾਲਕ ਸੁਰਿੰਦਰ ਕੁਮਾਰ ਨੇ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਦਾ ਸਨਮਾਨ ਕੀਤਾ ਅਤੇ ਦੱਸਿਆ ਕਿ ਖੂਨਦਾਨ ਕੈਂਪ ਵਿੱਚ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਦੀ ਟੀਮ ਖੂਨਦਾਨੀਆਂ ਦਾ ਖੂਨ ਇਕੱਤਰ ਕਰਨ ਲਈ ਵੀ ਪਹੁੰਚੀ ਹੈ।
ਪਹਿਲਾਂ ਮੈਂ ਧੰਨਵਾਦ ਕਰਾਂਗਾ ਸਾਡੇ ਛੋਟੇ ਵੀਰ ਸੁਰਿੰਦਰ ਸੋਨੂ ਦਾ, ਜਿਨ੍ਹਾਂ ਨੇ ਇਹਨਾਂ ਦਾ ਜਿਹੜਾ ਜਿਮ ਹੈ, ਬੋਡੀ ਟੈਂਪਲ ਜਿਮ, ਉਹਦੇ ਵਿੱਚ ਜਿੱਥੇ ਨੌਜਵਾਨਾਂ ਨੂੰ ਇਹ ਟ੍ਰੇਨਿੰਗ ਦਿੰਦੇ ਆ ਔਰ ਉਹਨਾਂ ਨੂੰ ਜਿਮ ਟ੍ਰੇਨ ਕਰਦੇ ਆ, ਉਹਨਾਂ ਦੀ ਹੈਲਥ ਲਈ ਉਹਨਾਂ ਨੂੰ ਅਵੇਅਰ ਕਰਦੇ ਆ, ਉਹਨਾਂ ਨੂੰ ਹੈਲਥ ਦੇ ਬਾਰੇ ਦੱਸ ਕੇ, ਜਿਮ ਦੇ ਸਾਰੇ ਗੁਣ ਦੱਸ ਕੇ ਉਹਨਾਂ ਨੂੰ ਪੂਰਾ ਤੰਦਰੁਸਤ ਕਰਦੇ ਨੇ। ਉੱਥੇ ਅੱਜ ਇਹਨਾਂ ਨੇ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਕਿ ਬਲੱਡ ਡੋਨੇਸ਼ਨ ਕੀਤਾ। ਮੈਂ ਸਮਝਦਾ ਕਿ ਸਾਡੇ ਸਿਆਣੇ ਕਹਿੰਦੇ ਆ, ਖੂਨਦਾਨ ਮਹਾਦਾਨ, ਖੂਨਦਾਨ ਤੋਂ ਉੱਪਰ ਕਹਿੰਦੇ ਕੋਈ ਦਾਨ ਨਹੀਂ। ਸੋ ਇਹ ਨੌਜਵਾਨਾਂ ਦਾ, ਸਾਰੇ ਜਿੰਨੇ ਇਹਨਾਂ ਦੇ ਸਾਥੀ ਆ, ਮੈਂ ਧੰਨਵਾਦ ਕਰਦਾ ਆਪਣੇ ਵੱਲੋਂ, ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਵੱਲੋਂ, ਕਿ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ, ਜਿੱਥੇ ਅੱਜ ਸਾਡੇ ਨੌਜਵਾਨ ਅਹ, ਜਿਨ੍ਹਾਂ ਨੂੰ ਲੋੜ ਹੈ ਨਸ਼ਿਆਂ ਤੋਂ ਰੋਕਣ ਲਈ, ਇਸ ਤਰ੍ਹਾਂ ਦੇ ਜੋ ਉਪਰਾਲੇ ਹੋਣਗੇ ਤਾਂ ਮੈਨੂੰ ਨਹੀਂ ਲੱਗਦਾ ਕਿ ਸਾਡੇ ਨੌਜਵਾਨ ਨਸ਼ਿਆਂ ਵੱਲ ਜਾਣਗੇ। ਔਰ ਅਸੀਂ ਦੇਖ ਰਹੇ ਹਾਂ ਕਿੰਨੇ ਨੌਜਵਾਨਾਂ ਚ ਉਤਸ਼ਾਹ ਹੋ ਰਹੇ, ਆਪਣੇ ਆਪ ਬਲੱਡ ਡੋਨੇਟ ਕਰਨ ਆਏ ਨੇ ਔਰ ਨਾਲ ਦੀ ਨਾਲ ਉਹ ਜਿਮ 'ਚ ਵੀ ਪਾਰਟਿਸਿਪੇਟ ਕਰ ਰਹੇ ਨੇ। ਸੋ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਹੋਣੇ ਚਾਹੀਦੇ ਆ। ਇਹ ਸਿਹਰਾ ਸਾਡੇ ਨੌਜਵਾਨ ਸੋਨੂ ਨੂੰ ਜਾਂਦਾ ਹੈ ਔਰ ਸਾਡੇ ਸਤਿਕਾਰਯੋਗ ਮੋਅੱਜ਼ਿਜ਼ ਸ਼ਖਸੀਅਤਾਂ ਸ਼ਹਿਰ ਦੀਆਂ ਨੇ, ਡਾਕਟਰ ਸਾਹਿਬ ਖੜੇ ਆ ਔਰ ਸਾਡੇ ਐਮਸੀ ਸਾਹਿਬ ਬਲਵੀਰ ਜੀ ਔਰ ਪ੍ਰਧਾਨ ਸਾਹਿਬ ਖੜੇ ਇੱਧਰ, ਅ, ਸਾਡੇ ਰਜੇਸ਼ ਐਡਵੋਕੇਟ ਸਾਹਿਬ ਖੜੇ ਨੇ, ਅ, ਤਰਸੇਮ ਲਾਲ ਜੀ, ਜਿੰਨੇ ਵੀ ਸਤਿਕਾਰਯੋਗ ਸਾਥੀ ਆ, ਅਸੀਂ ਸਾਰੇ ਇਹਨਾਂ ਦਾ ਧੰਨਵਾਦ ਕਰਦੇ ਆ ਔਰ ਆਸ ਕਰਦੇ ਆ ਕਿ ਆਏ ਸਾਲ ਇਸ ਤਰ੍ਹਾਂ ਦੇ ਉਪਰਾਲੇ ਕਰਨਗੇ, ਜਿਹਦੇ ਨਾਲ ਸਮਾਜ ਨੂੰ ਇੱਕ ਵਧੀਆ ਸੇਧ ਮਿਲੂਗੀ।